ਅੱਜ ਦੀ ਇਸ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਜਿੱਤਾਂ, ਉਹਨਾਂ ਦੇ ਰਾਜ ਪ੍ਰਬੰਧ ਤੇ ਉਹਨਾਂ ਦੇ ਸ਼ਾਸਨ ਕਾਲ ਬਾਰੇ। ਵੈਸੇ ਵੈਸੇ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਰਾਜ ਰਾਜ ਪ੍ਰਬੰਧ ਆ, ਉਹ ਬਹੁਤ ਜ਼ਿਆਦਾ ਪ੍ਰਸਿੱਧ ਆ, ਪਰ ਅੱਜ ਦੀਆਂ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਉਹਨਾਂ ਦੀਆਂ ਜਿੱਤਾਂ ਬਾਰੇ ਵੀ ਚਰਚਾ ਕਰਾਂਗੇ ਤੇ ਉਹਨਾਂ ਦੇ ਰਾਜ ਪ੍ਰਬੰਧ ਬਾਰੇ ਵੀ। ਠੀਕ ਹੈ, ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਪਿਆਰੇ ਪਿਆਰੇ ਜਿਹੇ ਕਮੈਂਟ ਵੀ ਮੇਰੀ ਵੀਡੀਓ ਥੱਲੇ ਜ਼ਰੂਰ ਕਰਿਓ। ਠੀਕ ਹੈ, ਆ ਜਾਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮਹਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਰਾਜ ਕਾਲ ਵਿੱਚ ਬਹੁਤ ਸਾਰੇ ਇਲਾਕਿਆਂ ਨੂੰ ਜਿੱਤਿਆ। ਉਹਨਾਂ ਨੇ ਦੂਰ ਦੂਰ ਤੱਕ ਪੰਜਾਬ ਦੀਆਂ ਸੀਮਾ ਨੂੰ ਨਿਰਧਾਰਿਤ ਕੀਤਾ। ਠੀਕ ਹੈ, ਉਨ ਉਹਨਾਂ ਦੇ ਰਾਜ ਕਾਲ ਵਿੱਚ ਸਾ ਸਾਰੇ ਹੀ ਮਿਲ ਜੁਲ ਕੇ ਅਤੇ ਬਹੁਤ ਖੁਸ਼ ਰਹਿੰਦੇ ਸੀ। ਠੀਕ ਹੈ, ਉਹਨਾਂ ਦੇ ਰਾਜ ਕਾਲ ਵਿੱਚ ਪ੍ਰਜਾ ਬਹੁਤ ਸੁਖੀ ਸੀ। ਠੀਕ ਹੈ, ਹਾਂ, ਜੇ ਆਪਾਂ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਭ ਤੋਂ ਮਹੱਤਵਪੂਰਨ ਜਿੱਤ ਲਾਹੌਰ ਦੀ ਜਿੱਤ ਸੀ। ਹੁਣ ਇੱਥੇ ਜ਼ਿਕਰਯੋਗ ਗੱਲ ਇਹ ਵੀ ਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਤੇ ਜੀ ਦੇ ਸ਼ਾਸਨ ਕਾਲ ਤੋਂ ਪਹਿਲਾਂ ਲਾਹੌਰ ਉੱਤੇ ਭੰਗੀ ਸਰਦਾਰਾਂ ਦਾ ਕਬਜ਼ਾ ਸੀ। ਭੰਗੀ ਸਰਦਾਰ ਤਿੰਨ ਭਰਾ ਸਨ, ਗੁਲਾਬ ਗੁਲਾਬ ਸਿੰਘ ਭੰਗੀ, ਮੋਹ ਮੋਹਕਮ ਸਿੰਘ ਅਤੇ ਸਾਹਿਬ ਸਿੰਘ। ਠੀਕ ਹੈ, ਉਹਨਾਂ ਉਹਨਾਂ ਦੇ ਸ਼ਾਸਨ ਕਾਲ ਵਿੱਚ ਪ੍ਰਜਾ ਬਹੁਤ ਦੁਖੀ ਸੀ। ਉਹ ਬਹੁਤ ਤਾਨਾਸ਼ਾਹ ਸ਼ਾਸਕ ਸੀਗੇ। ਠੀਕ ਹੈ, ਅਤੇ ਉੱਥੋਂ ਅਤੇ ਲਾਹੌਰ ਦੇ ਪ੍ਰਮੁੱਖ ਸਰਦਾਰਾਂ ਨੇ ਹੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇਹ ਪੱਤਰ ਲਿਖਿਆ ਸੀ ਕਿ ਤੁਸੀਂ ਲਾਹੌਰ 'ਤੇ ਹਮਲਾ ਕਰੋ ਅਤੇ ਲਾਹੌਰ ਨੂੰ ਆਪਣੇ ਰਾਜ 'ਚ ਸ਼ਾਮਿਲ ਕਰ ਲਓ। ਠੀਕ ਹੈ, ਇਸ ਤੋਂ ਬਾਅਦ ਹੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਾਹੌਰ 'ਤੇ ਆਕਰਮਣ ਕੀਤਾ ਅਤੇ ਸੱਤ ਜੁਲਾਈ ਸਤਾਰਾਂ ਸੌ ਨੜਿਨਵੇਂ ਈਸਵੀ ਨੂੰ ਉਹਨਾਂ ਨੇ ਲਾਹੌਰ ਨੂੰ ਆਪਣੇ ਰਾਜ ਵਿੱਚ ਮਿਲਾ ਲਿਆ ਅਤੇ ਪੰਜਾਬ ਦੀ ਰਾਜਧਾਨੀ ਬਣਾ ਦਿੱਤਾ। ਠੀਕ ਹੈ, ਹੁਣ ਇੱਥੇ ਜ਼ਿਕਰਯੋਗ ਗੱਲ ਇਹ ਵੀ ਆ ਕਿ ਇਹ ਇਹ ਜਿਹੜਾ ਲਾਹੌਰ ਬਹੁਤ ਪ੍ਰਸਿੱਧ ਕੇਂਦਰ ਵਪਾਰ ਦਾ ਵੀ ਸੀਗਾ ਅਤੇ ਇੱਥੇ ਦੂਰੋਂ ਦੂਰ ਇਹ ਤੱਕ ਵਪਾਰ ਦੀਆਂ ਚੀਜ਼ਾਂ ਜਿਹੜੀਆਂ ਉਹ ਬਣ ਕੇ ਜਾਂਦੀਆਂ ਸੀਗੀਆਂ। ਠੀਕ ਹੈ, ਹੁਣ ਜੇ ਆਪਾਂ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਜੀ ਦੇ ਸ਼ਾਸਨ ਕਾਲ ਦੀ, ਤਾਂ ਉਹਨਾਂ ਉਹਨਾਂ ਨੇ ਦੁ ਉਹਨਾਂ ਨੇ ਬਹੁਤ ਚੰਗੇ ਸ਼ਾਸਨ ਸ਼ਾਸਨ ਦੀ ਪ੍ਰਬੰਧ ਕੀਤਾ ਹੋਇਆ ਸੀ। ਉਹਨਾਂ ਨੇ ਉਹਨਾਂ ਨੇ ਆਪਣੇ ਨਾ ਉਹਨਾਂ ਨੇ ਆਪਣੇ ਸ਼ਾਸਨ ਕਾਲ ਵਿੱਚ ਜਿਹੜੇ ਸਿੱਕੇ ਚਲਾਏ ਸੀ, ਉਹ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ 'ਤੇ ਸੀਗੇ। ਉਹਨਾਂ ਨੂੰ ਨਾ ਨਾਨਕ ਸ਼ਾਹੀ ਅਤੇ ਗੋਬਿੰਦ ਸ਼ਾਹੀ ਸਿੱਕੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਠੀਕ ਹੈ। ਹੁਣ ਇੱਥੇ ਜ਼ਿਕਰਯੋਗ ਗੱਲ ਇਹ ਵੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਆਪਣੇ ਆਪ ਨੂੰ ਮਹਾਰਾਜਾ ਅਖਵਾਉਣਾ ਪਸੰਦ ਨਹੀਂ ਸੀ ਕਰਦੇ। ਉਹ ਜ਼ਿਆਦਾਤਰ ਆਪਣੇ ਆਪ ਨੂੰ ਸਿੰਘ ਸਾਹਿਬ ਕਹਿੰਦੇ ਹੁੰਦੇ ਸੀ। ਠੀਕ ਹੈ। ਅਤੇ ਮਹਾਰਾਜੇ ਦੀ ਉਪਾਧੀ ਵੀ ਜਿਹੜੀ ਆ, ਉਹ ਲਾਹੌਰ ਦੀ ਜਿੱਤ ਤੋਂ ਬਾਅਦ ਹੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਧਾਰਨ ਕੀਤੀ ਸੀ। ਠੀਕ ਹੈ। ਹੁਣ ਦੂਸਰੀ ਵੱਡੀ ਜਿਹੜੀ ਜਿੱਤ ਮੰਨੀ ਜਾਂਦੀ ਆ, ਉਹ ਉਹ ਅੰਮ੍ਰਿਤਸਰ ਦੀ ਜਿੱਤ। ਅਠਾਰਾਂ ਸੌ ਪੰਜ ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਅੰਮ੍ਰਿਤਸਰ ਨੂੰ ਆਪਣੇ ਰਾਜ ਵਿੱਚ ਸ਼ਾਮਿਲ ਕਰਨ ਦਾ ਫੈਸਲਾ ਕਰਦੇ ਆ ਅਤੇ ਗੁਲਾ ਗੁਲਾਬ ਸਿੰਘ ਭੰਗੀ ਦੀ ਮੌਤ ਤੋਂ ਬਾਅਦ ਉਸਦਾ ਪੁੱਤਰ ਗੁਰਦਿੱਤ ਸਿੰਘ ਅੰਮ੍ਰਿਤਸਰ ਦਾ ਹਾਕਮ ਬਣਦਾ ਆ ਅਤੇ ਉਹਦੇ ਨਾਬਾਲਿਗ ਹੋਣ ਕਰਕੇ ਗੁਰਦਿੱਤ ਸਿੰਘ ਦੇ ਜੇ ਜਿਹੜੀ ਮਾਈ ਸੁੱਖਾ ਹੁੰਦੀ ਆ, ਗੁਲਾਬ ਸਿੰਘ ਦੀ ਪਤਨੀ, ਉਹ ਸਾਰਾ ਸ਼ਾਸਨ ਪ੍ਰਬੰਧ ਸਾਂਭਦੀ ਆ। ਪਰ ਇੱਥੇ ਕੀ ਹੁੰਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਤੋਂ ਇੱਕ ਤੋਪ ਦੀ ਮੰਗ ਕਰਦੇ, ਜਿਹੜੀ ਕਿ ਜਮਜਮਾ ਤੋਪ। ਜਮਜਮਾ ਤੋਪ ਦਾ ਵੀ ਹੁਣ ਇੱਕ ਵੱਖਰਾ ਇੱਥੇ ਇਤਿਹਾਸ ਆ। ਠੀਕ ਹੈ। ਜੇ ਤੁਸੀਂ ਉਹ ਵੀ ਜਾਣਨਾ ਚਾਹੁੰਦੇ ਹੋ ਤਾਂ ਮੈਂ ਉੱਤੇ ਵੀ ਵੀਡੀਓ ਬਣਾ ਦੂੰਗੀ। ਠੀਕ ਹੈ। ਹੁਣ ਜਮਜਮਾ ਤੋਪ ਦੀ ਜਦੋਂ ਮਹਾ ਮੰਗ ਮਹਾਰਾਜਾ ਰਣਜੀਤ ਸਿੰਘ ਜੀ ਕਰਦੇ ਆ, ਤਾਂ ਜਮਜਮਾ ਤੋਪ ਜਿਹੜੀ ਮਾਈ ਸੁੱਖਾ ਹੁੰਦੀ ਹੈ ਨਾ, ਉਹ ਜਮਜਮਾ ਤੋਪ ਦੇਣ ਤੋਂ ਜਮਜਮਾ ਤੋਪ ਨੂੰ ਦੇਣ ਤੋਂ ਇਨਕਾਰ ਕਰ ਦਿੰਦੇ ਆ, ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਅੰਮ੍ਰਿਤਸਰ ਉੱਤੇ ਹਮਲਾ ਕਰ ਦਿੰਦੇ ਆ ਅਤੇ ਅੰਮ੍ਰਿਤਸਰ ਨੂੰ ਆਪਣੇ ਰਾਜ ਵਿੱਚ ਸ਼ਾਮਿਲ ਕਰ ਲੈਂਦੇ ਆ। ਇੱਥੋਂ ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਸਾਰੇ ਲਾਭ ਵੀ ਹੋਏ, ਕਿਉਂ ਕਿਉਂਕਿ ਜਿਹੜੇ ਪ੍ਰਸਿੱਧ ਅਕਾਲੀ ਬਾਬਾ ਫੂਲਾ ਸਿੰਘ ਜੀ ਸੀਗੇ, ਉਹ ਮਹਾਰਾ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਵਿੱਚ ਸ਼ਾਮਿਲ ਹੋ ਗਏ ਸੀਗੇ ਅਤੇ ਉਹ ਆਪਣੇ ਨਾਲ ਬਹੁਤ ਸਾਰੇ ਹੋਰ ਵੀ ਅਕਾਲੀ ਸਿੱਖਾਂ ਨੂੰ ਫੌਜ ਵਿੱਚ ਲੈ ਕੇ ਆਏ ਸੀ। ਠੀਕ ਹੈ। ਦੂਜਾ ਵੱਡਾ ਲਾਭ ਇਹ ਹੋਇਆ ਕਿ ਅੰਮ੍ਰਿਤਸਰ ਇੱਕ ਬਹੁਤ ਅੰਮ੍ਰਿਤਸਰ ਦੇ ਸ਼ਹਿਰ ਤੋਂ ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਜ਼ਿਆਦਾ ਆਰਥਿਕ ਲਾਭ ਹੋਇਆ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਖਾਲਸਾ ਰਾਜ ਸੀ, ਉਹ ਹੋਰ ਵੀ ਜ਼ਿਆਦਾ ਮਜ਼ਬੂਤ ਬਣ ਗਿਆ।
ਠੀਕ ਹੈ। ਇਹ ਇੱਥੋਂ ਇਹ ਗੱਲ ਇਹ ਵੀ ਆ ਕਿ ਈਸਟ ਇੰਡੀਆ ਕੰਪਨੀ ਦੇ ਬਹੁਤ ਸਾਰੇ ਜਿਹੜੇ ਆਫਿਸ ਸੀਗੇ, ਸੈਨਾ ਸੈਨ ਸੈਨਿਕ ਸੀਗੇ, ਉਹ ਆਪਣੀ ਨੌਕਰੀ ਛੱਡ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾਲਸ ਖਾਲਸਾ ਸੈਨਾ ਵਿੱਚ ਸ਼ਾਮਿਲ ਹੋਏ ਸੀ। ਤੇ ਹੁਣ ਇੱਥੇ ਜ਼ਿਕਰਯੋਗ ਗੱਲ ਇਹ ਵੀ ਆ ਕਿ ਮਹਾਰਾਜਾ ਰਣਜੀਤ ਸਿੰਘ ਆਪਣੇ ਸ਼ਾਸਨ ਕਾਲ ਵਿੱਚ ਸਰਕਾ ਆਪਣੇ ਸਰਕਾਰ ਨੂੰ ਸਰਕਾਰੇ ਸਰਕਾਰੇ ਖਾਲਸਾ ਕਹਿੰਦੇ ਹੁੰਦੇ ਸੀ। ਠੀਕ ਹੈ। ਉਸ ਸਮੇਂ ਲੋਕ ਪ੍ਰਜਾ ਦਾ ਬਹੁਤ ਜ਼ਿਆਦਾ ਮਹੱਤਵ ਮੰਨਿਆ ਜਾਂਦਾ ਸੀ। ਠੀਕ ਹੈ। ਪ੍ਰਜਾ ਦੀਆਂ ਸਮੱਸਿਆਵਾਂ ਨੂੰ ਸੁਣਿਆ ਜਾਂਦਾ ਸੀ, ਉਹਨਾਂ ਨੂੰ ਹੱਲ ਕੀਤਾ ਜਾਂਦਾ ਸੀ। ਠੀਕ ਹੈ। ਆਈ ਹੋ I hope ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਠੀਕ ਹੈ। ਤੇ ਪਿਆਰੇ ਪਿਆਰੇ ਜਿਹੇ ਕਮੈਂਟ ਵੀ ਜ਼ਰੂਰ ਕਰਿਓ। ਤੇ ਹਾਂ ਤੇ ਹਾਂਜੀ, ਮੇਰੀ ਵੀਡੀਓ ਨੂੰ ਪੂਰਾ ਵੀ ਜ਼ਰੂਰ ਦੇਖਿਓ, ਵਿੱਚੋਂ ਸਕਿਪ ਨਾ ਕਰਿਓ ਤੇ ਵਿੱਚ ਵੀਡੀਓ ਨੂੰ ਛੱਡਿਓ ਨਾ। ਠੀਕ ਹੈ। Thank you so much, guys.